ਬਣਾਉਂਦੇ ਹਾਂ ਜੀ ਰਾਜਮਾਂਹ ਦੀ ਬਹੁਤ ਹੀ ਟੇਸਟੀ ਜਿਹੀ ਸਬਜ਼ੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਮੈਂ ਰਾਜਮਾਂਹ ਨੂੰ 2 ਘੰਟੇ ਪਹਿਲਾਂ ਭਿਉਂ ਲਿਆ ਸੀ ਪਾਣੀ 'ਚ ਤੇ ਆਪਾਂ ਇਹਨੂੰ ਬੋਇਲ ਕਰ ਲਵਾਂਗੇ ਇਹਨੂੰ ਕੁੱਕਰ 'ਚ ਪਾ ਕੇ। ਤੇ ਤੁਸੀਂ ਮਤਲਬ ਆਪਾਂ ਇਹਨੂੰ ਇੱਦਾਂ ਵੀ ਬਣਾ ਸਕਦੇ ਹਾਂ, ਬਿਨਾਂ ਭਿਉਂਤੇ ਵੀ ਬਣਾ ਸਕਦੇ ਹਾਂ ਇਹਨਾਂ ਨੂੰ, ਛੋਲਿਆਂ ਵਾਂਗ ਜ਼ਰੂਰੀ ਨਹੀਂ ਹੈ ਕਿ ਭਿਉਣਾ ਹੀ ਹੈ, ਇੱਦਾਂ ਵੀ ਬਣ ਜਾਂਦੇ ਆ ਇਹ। ਤੇ ਮੈਂ 2 ਆਲੂ ਪਾਏ ਸੀਗੇ, ਤੁਸੀਂ ਆਲੂ ਨਹੀਂ ਪਾਉਣੇ ਤਾਂ ਸਕਿਪ ਵੀ ਕਰ ਸਕਦੇ ਹੋ। 1 ਚਮਚ ਲੂਣ ਦਾ ਪਾਇਆ ਸੀ। ਕੁੱਕਰ ਨੂੰ ਕਰ ਦੇਵਾਂਗੇ ਬੰਦ ਤੇ ਇਹਨੂੰ ਮੈਂ 5 ਸੀਟੀਆਂ ਲਵਾਉਂਗੀ। 5 ਸੀਟੀਆਂ ਲਵਾਉਣ ਤੋਂ ਬਾਅਦ ਫਿਰ ਆਪਾਂ ਦੇਖਾਂਗੇ ਖੋਲ੍ਹ ਕੇ, ਤੇ ਨਾਲੇ ਇਹਦਾ ਤੜਕਾ ਜਿਹੜਾ ਆਪਾਂ ਉਹ ਤਿਆਰ ਕਰ ਲਾਂਗੇ ਇੱਕ ਸਾਈਡ ਤੇ, ਜਿੰਨੇ ਨੂੰ ਆਪਣੇ ਰਾਜਮਾਂਹ ਜਿਹੜੇ ਉਬਲ ਰਹੇ ਆ। ਤੇ ਇੱਥੇ ਮੈਂ ਪਿਆਜ਼ ਲਿੱਤੇ ਸੀਗੇ 2, ਅਦਰਕ, ਲਸਣ, ਤੇ ਕੜਾਹੀ 'ਚ ਪਾਵਾਂਗੇ ਤੇਲ। ਗਰਮ ਹੋਣ ਤੋਂ ਬਾਅਦ ਪਾ ਦਾਂਗੇ ਨਾਲ ਹੀ ਜੀਰਾ, ਥੋੜ੍ਹੀ ਜਿਹੀ ਹਿੰਗ। ਹਿੰਗ ਜ਼ਰੂਰ ਪਾਉਣੀ ਚਾਹੀਦੀ ਤੜਕੇ 'ਚ। ਤੇ ਜਿਹੜਾ ਆਪਾਂ ਪੇਸਟ ਬਣਾਇਆ ਸੀ, ਗ੍ਰਾਈਂਡ ਕੀਤੇ ਸੀ ਪਿਆਜ਼, ਲਸਣ, ਅਦਰਕ, ਮੈਂ ਇਕੱਠਾ ਹੀ ਜਿਹੜਾ ਤਿੰਨੋਂ ਚੀਜ਼ਾਂ ਇਕੱਠੀਆਂ ਹੀ ਗ੍ਰਾਈਂਡ ਕਰ ਲਿੱਤੀਆਂ ਸੀ। ਤੇ ਇਹਨੂੰ ਆਪਾਂ ਭੁੰਨ ਲਵਾਂਗੇ ਹੁਣ ਥੋੜ੍ਹੀ ਦੇਰ, ਜਦ ਤੱਕ ਇਹਦਾ ਕਲਰ ਆ ਜਿਹੜਾ ਉਹ ਚੇਂਜ ਨਹੀਂ ਹੋ ਜਾਂਦਾ, ਥੋੜ੍ਹਾ ਜਿਹਾ ਬਰਾਊਨ ਜਿਹਾ ਨਹੀਂ ਹੋ ਜਾਂਦਾ ਉਦੋਂ ਤੱਕ। ਤੇ ਦੇਖੋ ਤੁਸੀਂ ਕਲਰ ਇਹਦਾ ਜਿਹੜਾ ਥੋੜ੍ਹਾ ਜਿਹਾ ਚੇਂਜ ਹੋ ਗਿਆ। ਤੇ ਮੈਂ ਇੱਥੇ ਮਿਰਚਾਂ ਪਾ ਦਿੱਤੀਆਂ ਸੀਗੀਆਂ, ਇੱਕ ਮੇਰੇ ਕੋਲ ਹਰੀ ਮਿਰਚ ਸੀਗੀ, 2 ਲਾਲ ਸੀਗੀਆਂ। ਤੇ ਆਪਣੇ ਬੇਸਿਕ ਜਿਹੇ ਉਹੀ ਮਸਾਲੇ, ਲੂਣ, ਹਲਦੀ, ਮਿਰਚ, ਗਰਮ ਮਸਾਲਾ, ਥੋੜ੍ਹਾ ਜਿਹਾ ਪਾਣੀ ਪਾ ਦਿੱਤਾ ਸੀਗਾ ਤਾਂ ਜੋ ਨੀਚੇ ਨਾ ਲੱਗ ਜਾਵੇ ਤਲੇ ਦੇ ਨਾਲ ਇਹ ਤੜਕਾ ਜਿਹੜਾ ਆਪਣਾ। ਤੁਸੀਂ ਟਮਾਟਰ ਵੀ ਜ਼ਰੂਰ ਪਾਉਣੇ ਆ ਜੀ, ਮੇਰੇ ਕੋਲ ਟਮਾਟਰ ਹੈ ਨਹੀਂ ਸੀ, ਖਤਮ ਹੋਏ ਹੋਏ ਸੀਗੇ, ਇਸ ਲਈ ਮੈਂ ਟਮਾਟਰ ਨਹੀਂ ਪਾਏ। ਟਮਾਟਰ ਵੀ ਜ਼ਰੂਰ ਪਾਉਣੇ ਆ। ਤੜਕੇ ਨੂੰ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਇੰਨੇ ਨੂੰ ਆਪਣੇ ਜਿਹੜੇ ਆਲੂ ਤੇ ਰਾਜਮਾਂਹ ਏ ਉਹ ਵੀ ਚੰਗੀ ਤਰ੍ਹਾਂ ਬੋਇਲ ਹੋ ਚੁੱਕੇ ਆ। ਤੇ ਮੈਂ ਥੋੜ੍ਹਾ ਜਿਹਾ ਇਹਨਾਂ ਨੂੰ ਥੋੜ੍ਹਾ ਜਿਹਾ ਮੈਸ਼ ਕਰ ਲੂੰਗੀ ਇਹਨਾਂ ਨੂੰ, ਮਤਲਬ ਇਹ ਜਿਹੜਾ ਆਪਣਾ ਆਲੂ ਫੇਹਣੇ ਵਾਲਾ ਹੁੰਦਾ ਇਹਦੇ ਨਾਲ ਕਰ ਲਵਾਂਗੇ ਆਪਾਂ ਚੰਗੀ ਤਰ੍ਹਾਂ ਨਾਲ। ਤੇ ਉਹ ਤੋਂ ਬਾਅਦ ਆਪਾਂ ਕੜਾਹੀ 'ਚ ਪਾ ਦੇਵਾਂਗੇ ਤੜਕਾ ਜਿਹੜਾ ਆਪਾਂ ਭੁੰਨਿਆ ਸੀਗਾ, ਉਹਦੇ ਵਿੱਚੇ ਪਾ ਦੇਵਾਂਗੇ ਰਾਜਮਾਂਹ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਬਹੁਤ ਹੀ ਟੇਸਟੀ ਜਿਹੜੀ ਸਬਜ਼ੀ ਆਪਣੀ ਬਣਦੀ ਹੈ। ਸਾਰੇ ਜਣੇ ਬਣਾ ਹੀ ਲੈਂਦੇ ਰਾਜਮਾਂਹ ਦੀ ਸਬਜ਼ੀ ਤਾਂ, ਪਰ ਮੈਂ ਤੁਹਾਨੂੰ ਆਪਣਾ ਤਰੀਕਾ ਦੱਸ ਰਹੀ ਹਾਂ ਕਿ ਮੈਂ ਕਿਸ ਤਰੀਕੇ ਨਾਲ ਬਣਾਉਂਦੀ ਹਾਂ। ਢੱਕ ਦੇਵਾਂਗੇ ਆਪਾਂ 5-7 ਮਿੰਟ ਦੇ ਲਈ। ਰਾਜਮਾਂਹ ਤੇ ਆਲੂ ਆ ਜਿਹੜੇ ਆਪਣੇ ਬੋਇਲ ਸੀਗੇ ਚੰਗੀ ਤਰ੍ਹਾਂ, ਬਸ ਥੋੜ੍ਹੀ ਦੇਰ ਆਪਾਂ ਇਹਨੂੰ ਚਲਾ ਲਵਾਂਗੇ ਇੱਦਾਂ। ਥੋੜ੍ਹੀ ਦੇਰ ਮਤਲਬ ਇਹਨੂੰ ਆਪਾਂ ਸਬਜ਼ੀ ਨੂੰ ਕਰਾਂਗੇ ਹੋਰ ਰਝਾਵਾਂਗੇ ਥੋੜ੍ਹੀ ਦੇਰ ਹੋਰ ਢੱਕਣ ਲਾ ਕੇ। ਦੇਖੋ ਤੁਸੀਂ ਸਬਜ਼ੀ ਜਿਹੜੀ ਆਪਣੀ ਰਿੱਝ ਕੇ ਤਿਆਰ ਹੋ ਗਈ। ਇਹਨੂੰ ਸਬਜ਼ੀ ਨੂੰ ਆਪਾਂ ਥੋੜ੍ਹੀ ਜਿਹੀ ਪਤਲੀ ਰੱਖਣਾ ਕਿਉਂਕਿ ਇਹ ਬਾਅਦ ਵਿੱਚ ਗਾੜ੍ਹੀ ਹੋ ਜਾਂਦੀ ਹੈ ਸਬਜ਼ੀ। ਤੇ ਜਿਹੜੀ ਆਪਣੀ ਸਬਜ਼ੀ ਬਣ ਕੇ ਤਿਆਰ ਹੈ, ਤੁਸੀਂ ਚਾਵਲਾਂ ਦੇ ਨਾਲ, ਵੈਸੇ ਤਾਂ ਸਾਰੇ ਜਣੇ ਜ਼ਿਆਦਾ ਚਾਵਲਾਂ ਨਾਲ ਖਾਣੀ ਪਸੰਦ ਕਰਦੇ ਆ, ਪਰ ਮੈਂ ਰੋਟੀ ਬਣਾਈ ਸੀਗੀ ਸਿੰਪਲ। ਦੇਖੋ ਜੀ ਆਪਣੀ ਸਬਜ਼ੀ ਜਿਹੜੀ ਕਿੰਨੀ ਸੋਹਣੀ ਬਣ ਕੇ ਤਿਆਰ ਹੈ।
ਛੱਡੀ ਸੀਗੀ ਮੈਂ ਜਦੋਂ, ਉਦੋਂ ਥੋੜ੍ਹੀ ਮਤਲਬ ਪਤਲੀ ਜਿਹੀ ਛੱਡੀ ਸੀਗੀ। ਤੁਸੀਂ ਦੇਖ ਸਕਦੇ ਹੋ ਕਿ ਹੁਣ ਆਪਣੇ ਆਪੇ ਥੋੜ੍ਹੀ ਜਿਹੀ ਗਾੜ੍ਹੀ ਹੋ ਗਈ। ਧਨੀਆ ਪਾ ਕੇ ਆਪਾਂ ਕਰ ਦੇਵਾਂਗੇ ਗਾਰਨਿਸ਼। ਜਿੱਦਾਂ ਤੁਸੀਂ ਜਿਹੜੀ ਚੀਜ਼ ਨਾਲ ਤੁਹਾਡਾ ਮਨ ਕਰਦਾ, ਉਹਦੇ ਨਾਲ ਤੁਸੀਂ ਖਾ ਸਕਦੇ ਹੋ। ਬਣਾਇਓ ਸਾਰੇ ਜਣੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਕਮੈਂਟ ਪਿਆਰਾ ਜਿਹਾ ਕਰ ਦਿਆ ਕਰੋ ਅਤੇ ਲਾਈਕ ਕਰ ਦਿਆ ਕਰੋ ਵੀਡੀਓ ਨੂੰ। ਬਹੁਤ ਸਾਰਾ ਪਿਆਰ ਦੇ ਰਹੇ ਹੋ ਤੁਸੀਂ ਵੀਡੀਓ ਨੂੰ, ਇੱਦਾਂ ਹੀ ਬਣਾਈ ਰੱਖਿਓ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਪਲੀਜ਼ ਇਹ ਵੀ ਦੱਸ ਦਿਆ ਕਰੋ ਕਿ ਅੱਗੇ ਤੁਸੀਂ ਕਿਹੜੀ ਰੈਸਪੀ ਦੇਖਣਾ ਚਾਹੁੰਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ, ਬਾਏ ਬਾਏ।